ਦੋਸਤੋ, ਪਿਛਲੇ ਦਿਨੀ ਅਮਰੀਕਾ ਨੇ ਭਾਰਤ ਦੇ ਮੁੰਡੇ ਕੁੜੀਆਂ ਦਾ ਜਹਾਜ਼ ਭਰ ਕੇ ਪੰਜਾਬ 'ਚ ਭੇਜਿਆ ਤੇ ਦੁਬਾਰਾ ਫੇਰ ਉਹਨਾਂ ਦੇ ਜਹਾਜ਼ ਭੇਜਣ ਦੀ ਤਿਆਰੀ ਹੋ ਰਹੀ ਆ। ਇਸ ਦੇ ਬਾਵਜੂਦ ਵੀ ਜੇਕਰ ਆਪਾਂ ਦੂਜੇ ਪਾਸੇ ਦੇਖਦੇ ਹਾਂ ਤਾਂ ਅੱਜ ਨਰਿੰਦਰ ਮੋਦੀ, ਪੀਐਮ ਮੋਦੀ, ਅੱਜ ਦੇ ਉੱਥੋਂ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਉਹਨਾਂ ਦੀ ਮੀਟਿੰਗ ਹੋਈ ਆ ਤੇ ਮੀਟਿੰਗ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਇਸ ਮੁੱਦੇ ਤੇ ਮੀਟਿੰਗ ਹੋਈ ਆ, ਪਰ ਫੇਰ ਵੀ ਡੋਨਾਲਡ ਟਰੰਪ ਦੁਬਾਰਾ ਫੇਰ ਦੋ ਜਹਾਜ਼ ਭੇਜਣ ਦੀ ਤਿਆਰੀ ਵਿੱਚ ਆ। ਅੱਜ ਇਹ ਜਿਹੜਾ ਸਾਰਾ ਮੁੱਦਾ ਹੈ, ਇਸ ਤੇ ਆਪਾਂ ਗੱਲਬਾਤ ਕਰਦੇ ਹਾਂ ਡਾਕਟਰ ਆਜ਼ਾਦ ਜੀ ਦੇ ਨਾਲ। ਡਾਕਟਰ ਆਜ਼ਾਦ ਜੀ, ਇਹ ਜਿਹੜਾ ਸਾਰਾ ਮੁੱਦਾ ਹੈ, ਤੁਸੀਂ ਇਸ ਨੂੰ ਕਿਹੜੀ ਨਜ਼ਰ ਦੇ ਨਾਲ ਦੇਖਦੇ ਹੋ?
ਦੇਖੋ, ਸਿੱਧੀ ਤੇ ਸਾਫ਼ ਗੱਲ ਆ, ਮੋਦੀ ਸਾਹਿਬ ਹੋਰੀ ਲੱਖ ਟਾਹਰਾਂ ਮਾਰ ਲੈਣ, ਪਰ ਜਾਂ ਤੇ ਅਮਰੀਕਾ ਇਹਨਾਂ ਨੂੰ ਸਮਝਦਾ ਕੁਛ ਨਹੀਂ ਪਿਆ ਜਾਂ ਇਹ ਆਪ ਹੀ ਚੱਜ ਨਾਲ ਗੱਲ ਨਹੀਂ ਕਰ ਰਹੇ। ਦੇਖੋ, ਪਹਿਲਾਂ ਅਮਰੀਕਾ ਨੇ ਇਹ ਜੁਰਤ ਕੀਤੀ ਵੀ ਇਕੱਲੇ ਭਾਰਤ ਦੇ ਮੁੰਡੇ ਕੁੜੀਆਂ ਐਦਾਂ ਹੱਥ ਕੜੀਆਂ ਬੇੜੀਆਂ 'ਚ ਜਕੜ ਕੇ ਬੰਨ੍ਹ ਕੇ ਇੱਕ ਜਹਾਜ਼ ਭੇਜਿਆ 104 ਮੁੰਡੇ ਕੁੜੀਆਂ ਦਾ। ਹੁਣ ਫਿਰ ਮੋਦੀ ਸਾਹਿਬ ਅਮਰੀਕਾ ਗਏ ਨੇ, ਉੱਥੋਂ ਦੇ ਰਾਸ਼ਟਰਪਤੀ ਟਰੰਪ ਨਾਲ ਕਹਿੰਦੇ ਜੀ ਇਸ ਮੁੱਦੇ ਤੇ ਮੈਂ ਗੱਲ ਵੀ ਕੀਤੀ ਹੈ। ਇਹਦੇ ਬਾਵਜੂਦ ਅਮਰੀਕਾ ਦੋ ਜਹਾਜ਼ ਹੋਰ ਭੇਜ ਰਿਹਾ। ਕੱਲ ਨੂੰ ਇੱਕ ਜਹਾਜ਼ ਅੰਮ੍ਰਿਤਸਰ ਫੇਰ ਆ ਰਿਹਾ। ਹੁਣ ਸਵਾਲ ਕਈ ਨੇ ਇੱਥੇ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਦੀ ਵੀ ਹੁਣੇ-ਹੁਣੇ ਪ੍ਰੈਸ ਕਾਨਫਰੰਸ ਹੋਈ ਆ। ਉਹ ਕਹਿੰਦੇ ਵੀ ਮੈਂ ਕੱਲ ਨੂੰ ਉਹਨਾਂ ਮੁੰਡੇ ਕੁੜੀਆਂ ਨੂੰ ਅੰਮ੍ਰਿਤਸਰ ਹਵਾਈ ਅੱਡੇ ਤੇ ਖੁਦ ਲੈਣ ਜਾਊਂਗਾ। ਉਹਨੇ ਵੀ ਵੱਡੇ ਸਵਾਲ ਚੁੱਕੇ ਨੇ ਤੇ ਸਵਾਲ ਭਗਵੰਤ ਮਾਨ ਸਾਹਿਬ ਤੇ ਵੀ ਅੱਜ ਫੇਰ ਉੱਠੇ ਨੇ। ਪਰ ਪਹਿਲਾਂ ਆਪਾਂ ਗੱਲ ਕਰ ਲਈਏ। ਦੇਖੋ, ਮੋਦੀ ਸਾਹਿਬ ਪੁੱਛਣਾ ਇਹ ਚਾਹੁੰਦੇ ਆ, ਤੁਸੀਂ ਗੱਲਾਂ ਕਰਦੇ ਹੋ ਵੀ ਅਸੀਂ ਵਿਸ਼ਵ ਗੁਰੂ ਬਣ ਗਏ, ਅਸੀਂ ਪੂਰੀ ਦੁਨੀਆ ਦੇ ਗੁਰੂ ਬਣ ਗਏ। ਹੱਦ ਹੋ ਗਈ ਆ। ਨਾਈਜੀਰੀਆ ਦੇਸ਼ ਨੇ ਇਹ ਕਹਿਤਾ, ਉਹਨਾਂ ਨੇ ਕਹਿਤਾ ਵੀ ਦੇਖੋ, ਜੇ ਸਾਡਿਆਂ ਨੂੰ ਕੱਢਿਆ ਨਾ ਤੇ ਅਸੀਂ ਵੀ ਇੱਥੇ ਜਿਹੜੇ ਤੁਹਾਡੇ ਹਜ਼ਾਰਾਂ ਆ ਕੇ ਰਹਿ ਰਹੇ ਨੇ, ਅਸੀਂ ਵੀ ਕੱਢਾਂਗੇ।
ਅਸੀਂ ਵੀ ਉਹਨਾਂ ਨੂੰ ਕੱਢਾਂਗੇ। ਹਾਂਜੀ।
ਫਿਰ ਕੋਲੰਬੀਆ ਦੇਸ਼ ਨੇ ਕਿਹਾ ਅਮਰੀਕਾ ਨੂੰ, ਕਹਿੰਦਾ ਸਾਡੇ ਐਦਾਂ ਨਾ ਭੇਜੋ ਪੂਜੋ, ਅਸੀਂ ਆਪੇ ਆਪਣੇ ਜਹਾਜ਼ ਤੇ ਆ ਕੇ ਲੈ ਜਾਂਗੇ ਜਾਂ ਜਿੰਨੇ ਵੀ ਭੇਜਣੇ ਆ ਅਸੀਂ ਆ ਕੇ ਲੈ ਜਾਂਗੇ, ਐਦਾਂ ਹੱਥ ਕੜੀਆਂ ਬੇੜੀਆਂ 'ਚ ਤੁਸੀਂ ਨਾ ਛੱਡ ਕੇ ਜਾਇਓ। ਤਾਂ ਭਾਰਤ ਦਾ ਪ੍ਰਧਾਨ ਮੰਤਰੀ ਇਹ ਜੁਰਤ ਕਿਉਂ ਨਹੀਂ ਕਰ ਸਕਿਆ?
ਉਹ ਵੀ ਕਹਿ ਸਕਦੇ ਆ ਆਪ ਇਹ ਚੀਜ਼ ਵੀ ਅਸੀਂ ਵੀ ਲੈ ਜਾਂਗੇ ਆਪਦੇ ਨੌਜਵਾਨਾਂ ਨੂੰ।
ਦੇਖੋ, ਅੱਜ ਪ੍ਰਧਾਨ ਮੰਤਰੀ ਸਾਹਿਬ ਦੀ ਮੀਟਿੰਗ ਹੋਈ ਆ ਡੋਨਾਲਡ ਟਰੰਪ ਨਾਲ, ਅਮਰੀਕਾ ਦੇ ਰਾਸ਼ਟਰਪਤੀ ਨਾਲ। ਭਾਰਤ ਦੇ ਲੋਕਾਂ ਨੂੰ ਇਹ ਉਮੀਦ ਸੀ ਕਿ ਮੋਦੀ ਸਾਹਿਬ ਗੱਲ ਕਰਨਗੇ, ਜੁਰਤ ਨਾਲ ਗੱਲ ਕਰਨਗੇ, 56 ਇੰਚ ਕੀ ਛਾਤੀ, ਉਹ ਜਿਹੜੀ ਕਹਿੰਦੇ 56 ਇੰਚ ਦੀ ਛਾਤੀ ਆ ਪ੍ਰਧਾਨ ਮੰਤਰੀ ਦੀ, ਵੀ ਉਹ ਹੁਣ ਦਿਖਾਉਣਗੇ ਆਪਣੀ ਦਮ। ਪਰ ਪ੍ਰਧਾਨ ਮੰਤਰੀ ਸਾਹਿਬ ਨੇ ਪਤਾ ਕੀ ਬਿਆਨ ਦਿੱਤਾ? ਟਰੰਪ ਨਾਲ ਮੀਟਿੰਗ ਕਰਕੇ ਨਾ ਲੋਕ ਤਾਂ ਉਡੀਕੀ ਜਾਂਦੇ ਸੀ ਵੀ ਪ੍ਰਧਾਨ ਮੰਤਰੀ ਦਾ ਬਿਆਨ ਆਊਗਾ ਵੀ ਹੁਣ ਅਮਰੀਕਾ ਐਵੇਂ ਨਹੀਂ ਕਰੇਗਾ। ਪ੍ਰਧਾਨ ਮੰਤਰੀ ਦਾ ਬਿਆਨ ਆਇਆ, ਕਹਿੰਦਾ ਅਸੀਂ ਅਮਰੀਕਾ ਦੀ ਨੀਤੀ ਦਾ ਸਵਾਗਤ ਕਰਦੇ ਹਾਂ।
ਪ੍ਰਧਾਨ ਮੰਤਰੀ ਦਾ ਬਿਆਨ ਆਇਆ, ਅਸੀਂ ਸਵਾਗਤ ਕਰਦੇ ਹਾਂ ਤੇ ਕਹਿੰਦੇ ਅਸੀਂ ਦੋਨੋਂ ਦੇਸ਼ ਰਲ ਕੇ ਇਸ ਚੀਜ਼ ਦੇ ਉੱਪਰ ਕਾਰਵਾਈ ਕਰਾਂਗੇ।
ਹਾਂਜੀ। ਹਾਂਜੀ।
ਔਰ ਪ੍ਰਧਾਨ ਮੰਤਰੀ ਨੇ ਕਿਹਾ, ਇੱਕ ਤਰ੍ਹਾਂ ਨਾਲ ਡੋਨਾਲਡ ਟਰੰਪ ਤੇ ਉਹ ਜੋ ਕਰ ਰਹੇ ਨੇ ਉਹਨਾਂ ਦੀ ਤਾਰੀਫ ਕੀਤੀ, ਉਹਨਾਂ ਨਾਲ ਸਹਿਮਤੀ ਪ੍ਰਗਟ ਕੀਤੀ ਮੋਦੀ ਸਾਹਿਬ ਨੇ। ਹੁਣ ਤੁਸੀਂ ਇਹ ਦੱਸੋ, ਭਾਰਤ ਦੇ ਲੋਕ ਕੀ ਉਮੀਦ ਕਰ ਰਹੇ ਸੀ? ਪਾਰਲੀਮੈਂਟ 'ਚ 3 ਦਿਨ ਰੌਲਾ ਪੈਂਦਾ ਰਿਹਾ ਵੀ ਭਾਰਤ ਸਰਕਾਰ ਜਿਹੜੀ ਆ, ਮੋਦੀ ਸਰਕਾਰ ਇਸ ਮਸਲੇ ਤੇ ਚੁੱਪ ਕਿਉਂ ਆ, ਉਹ ਅਮਰੀਕਾ ਨਾਲ ਗੱਲ ਕਿਉਂ ਨਹੀਂ ਕਰਦੀ?
ਹਾਂਜੀ। ਹਾਂਜੀ।
ਕੀ ਗੱਲ, ਅਮਰੀਕਾ ਦੇ ਇੰਨਾ ਥੱਲੇ ਥੋੜ੍ਹਾ ਲੱਗਣਾ?
ਹਾਂਜੀ।
ਭਾਰਤ ਦੀ ਪਾਰਲੀਮੈਂਟ ਦੀ ਕਾਰਵਾਈ ਠੱਪ ਹੋਈ ਸੰਸਦ ਦੇ ਵਿੱਚ ਪੂਰਾ ਇੱਕ ਦਿਨ ਇਸੇ ਮੁੱਦੇ ਤੇ। ਪਰ ਅੱਜ ਜਦੋਂ ਪ੍ਰਧਾਨ ਮੰਤਰੀ ਗਏ ਆ, ਉਹ ਕਹਿੰਦੇ ਕਿ ਟਰੰਪ ਤਾਂ ਮੇਰਾ ਬੇਲੀ ਆ, ਉਹ ਕਹਿੰਦੇ ਅਮਰੀਕਾ ਦਾ ਰਾਸ਼ਟਰਪਤੀ ਟਰੰਪ my friend ਹੈ, ਪਰ ਹੁਣ ਫਰੈਂਡ ਦੇ ਨਾਲ ਗੱਲ ਕਿਉਂ ਨਹੀਂ ਕਰ ਸਕੇ?
ਜੇ ਫਰੈਂਡ ਆ ਤਾਂ ਫਿਰ ਉਹਨਾਂ ਨੂੰ ਕਵੇ ਵੀ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਏ, ਉਹਨਾਂ ਨੂੰ ਆਪ ਇੱਥੇ ਸਤਿਕਾਰ ਦੇ ਨਾਲ ਪੰਜਾਬ 'ਚ ਭੇਜੇ, ਹੱਥ ਕੜੀਆਂ ਬੇੜੀਆਂ ਲਗਾ ਕੇ ਭੇਜਣ ਦੀ ਕੀ ਲੋੜ ਆ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਜੇ ਮੋਦੀ ਸਾਹਿਬ ਸਰਕਾਰੀ ਖਰਚੇ ਵਾਲੇ ਜਹਾਜ਼ ਤੇ ਗੇੜੇ ਕੱਢ ਸਕਦੇ ਆ, ਪੂਰੀ ਦੁਨੀਆ ਗਾਹ ਸਕਦੇ ਆ, ਝੂਟੇ ਲੈ ਸਕਦੇ ਆ, ਤੇ ਫਿਰ ਜਿਹੜੇ ਉੱਥੇ ਫਸੇ ਨੇ ਭਾਰਤ ਦੇ ਮੁੰਡੇ ਕੁੜੀਆਂ, ਜਿਹੜੇ ਇੱਥੋਂ ਮਜਬੂਰ ਹੋ ਕੇ ਗਏ ਸੀ, ਉਹਨਾਂ ਨੂੰ ਲਿਆਉਣ ਲਈ ਇਹਨਾਂ ਕੋਲ ਜਹਾਜ਼ ਕਿਉਂ ਨਹੀਂ ਹੈਗੇ?
ਹਾਂਜੀ। ਉਹਨਾਂ ਹਾਂਜੀ।
ਕੀ ਜਹਾਜ਼ ਸਿਰਫ ਇਹ ਮੰਤਰੀਆਂ ਸੰਤਰੀਆਂ ਲਈ ਨੇ? ਇਹ ਇਹਨਾਂ ਦੇ ਘਰ ਦੇ ਜਹਾਜ਼ ਨਹੀਂ ਹੈਗੇ? ਸੁਣ ਲਓ, ਜਿਹੜੇ ਵੀ ਜਿਹੜੀ ਵੀ ਪਾਰਟੀ ਨਾਲ ਜੁੜੇ ਨੇ, ਸੁਣ ਲਓ ਕੰਨ ਖੋਲ ਕੇ, ਜਿੰਨੇ ਵੀ ਇਹ ਸਰਕਾਰੀ ਚੀਜ਼ਾਂ ਵਰਤ ਰਹੇ ਨੇ, ਇਹਨਾਂ ਦੇ ਘਰ ਦੀਆਂ ਨਹੀਂ, ਨਾ ਇਹਨਾਂ ਦੇ ਪਾਰਟੀਆਂ ਦੀਆਂ, ਇਹ ਆਪਣੇ ਪੈਸੇ ਦੇ ਆ ਜਹਾਜ਼। ਇਹ ਤਾਂ ਗੇੜਾ ਬੰਨੀ ਫਿਰਦੇ, ਤਾਂ ਸਾਈਕਲ ਬਣਾਈ ਫਿਰਦੇ ਜਹਾਜ਼ ਨੂੰ।
ਸਹੀ ਹੈ ਜੀ।
ਹੈਂ, ਤੇ ਧੀਆਂ ਪੁੱਤ ਲੋਕਾਂ ਦੀ, ਉਹਨਾਂ ਵਾਸਤੇ ਇਹਨਾਂ ਕੋਲ ਦੋ ਜਹਾਜ਼ ਵੀ ਹੈ ਨਹੀਂਗੇ।
ਹਾਂ।
ਦੇਖੋ, ਸਿੱਧੀ ਗੱਲ, ਪਹਿਲੀ ਗੱਲ ਤਾਂ ਮੁੰਡੇ ਕੁੜੀਆਂ ਉਧਰ ਜਾਂਦੇ ਕਿਉਂ ਨੇ?
ਹਾਂਜੀ।
ਮੋਦੀ ਸਾਹਿਬ ਅੱਜ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਨਾਲ ਉੱਥੇ ਮੀਟਿੰਗ ਕਰਕੇ ਬੋਲ ਰਹੇ ਸੀ ਤਾਂ ਉਹਨਾਂ ਨੇ ਤਿੰਨ ਗੱਲਾਂ ਕੀਤੀਆਂ।
ਹਾਂਜੀ।
ਕਹਿੰਦੇ ਵੇਖੋ ਜੀ, ਪਹਿਲੀ ਗੱਲ ਅਸੀਂ ਅਮਰੀਕਾ ਦੀ ਇਸ ਨੀਤੀ 'ਚ ਸਹਿਯੋਗ ਕਰਾਂਗੇ ਜੋ ਉਹ ਕਰ ਰਿਹਾ, ਸਹਿਯੋਗ ਕਰਨਗੇ।
ਹਾਂਜੀ।
ਦੂਜਾ ਕਹਿੰਦੇ ਅਸੀਂ ਕਵਾਂਗੇ ਵੀ ਜਿਹੜੇ ਗਲਤ ਬੰਦਿਆਂ ਦੁਆਰਾ ਗੁੰਮਰਾਹ ਹੋ ਕੇ ਮੁੰਡੇ ਕੁੜੀਆਂ ਇੱਧਰ ਆਉਂਦੇ ਨੇ, ਉਹ ਗੁੰਮਰਾਹ ਨਹੀਂ ਹੋਣਾ ਚਾਹੀਦਾ।
ਤੇ ਗਏ ਆ। ਹਾਂਜੀ।
ਹੁਣ ਅਸੀਂ ਪੁੱਛਣਾ ਚਾਹੁੰਦੇ ਹਾਂ ਮੋਦੀ ਸਾਹਿਬ, ਏਜੰਟਾਂ ਨੇ ਇੰਨਾ ਗੁੰਮਰਾਹ ਨਹੀਂ ਕੀਤਾ ਜਿੰਨਾ ਤੁਸੀਂ ਸਿਆਸੀ ਪਾਰਟੀਆਂ ਨੇ ਕੀਤਾ ਹੈ।
ਜਿੰਨਾ ਤੁਸੀਂ ਕੀਤਾ ਏ। ਹਾਂਜੀ।
ਇਹ ਏਜੰਟਾਂ ਦੀ ਤਾਂ ਕੀ ਮਜਾਲ ਸੀ ਵੀ ਇਹ ਸਾਡੇ ਧੀਆਂ ਪੁੱਤਾਂ ਨੂੰ ਗੁੰਮਰਾਹ ਕਰਕੇ ਭੇਜ ਸਕਦੇ।
ਹਾਂਜੀ।
ਭੇਜਦੀ ਆ ਉਹਨਾਂ ਨੂੰ ਉਹ ਮਜਬੂਰੀ ਜਿਹੜੀ ਤੁਹਾਡੀਆਂ ਸਰਕਾਰਾਂ ਨੇ, ਤੁਹਾਡੇ ਸਿਸਟਮ ਨੇ, ਤੁਹਾਡੀਆਂ ਸਿਆਸਤਾਂ ਨੇ ਪੈਦਾ ਕੀਤੀ।
ਹਾਂਜੀ।
ਦੇਖੋ, ਅਮਰੀਕਾ, ਕੈਨੇਡਾ, ਚੀਨ, ਜਾਪਾਨ, ਥਾਈਲੈਂਡ, ਪਰਸ਼ੀਆ, ਆਸਟ੍ਰੇਲੀਆ, ਕਿਸੇ ਵੀ ਦੇਸ਼ ਦੇ ਮੁੰਡੇ ਕੁੜੀਆਂ ਐਦਾਂ ਉਧਰੋਂ ਇੱਧਰ ਆਉਂਦੇ ਨੇ?
ਉੱਥੇ ਕਿਉਂ ਨਹੀਂ ਇਹੋ ਜਿਹੇ ਏਜੰਟ ਪੈਦਾ ਹੋਏ ਜਿਹੜੇ ਗੁੰਮਰਾਹ ਕਰਕੇ ਭੇਜ ਸਕਣ?
ਹਾਂਜੀ।
ਕਿਉਂਕਿ ਉੱਥੋਂ ਆਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉੱਥੋਂ ਦੀਆਂ ਚਲੋ ਬਹੁਤ ਵਧੀਆ ਨਾ ਸਹੀ, ਇੱਥੋਂ ਨਾਲੋਂ ਠੀਕ ਨੇ, ਕੋਈ ਮਾੜਾ ਮੋਟਾ ਪ੍ਰਬੰਧ ਕਰਦੇ ਨੇ ਤਾਂ ਨਹੀਂ ਆਉਂਦੇ।
ਉੱਥੋਂ ਦੀਆਂ ਸਰਕਾਰਾਂ ਹੀ ਬਹੁਤ ਵਧੀਆ ਜੀ। ਹਾਂਜੀ।
ਹੁਣ ਦੇਖੋ, ਮੋਦੀ ਸਾਹਿਬ ਅੱਜ ਕਹਿ ਰਹੇ ਕਿ ਜਿਹੜੇ ਗਲਤ ਏਜੰਟ ਨੇ ਇਮੀਗ੍ਰੇਸ਼ਨਾਂ ਵਾਲੇ, ਉਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਮੋਦੀ ਸਾਹਿਬ, ਜਦੋਂ ਤੁਸੀਂ ਪ੍ਰਧਾਨ ਮੰਤਰੀ ਬਣਨਾ ਸੀ, ਤੁਸੀਂ ਨਹੀਂ ਗੁੰਮਰਾਹ ਕੀਤਾ? ਜੇ ਤੁਸੀਂ ਨਾ ਗੁੰਮਰਾਹ ਕੀਤਾ ਹੁੰਦਾ ਤੇ ਮੁੰਡੇ ਕੁੜੀਆਂ ਨੂੰ ਜਾਣ ਦੀ ਲੋੜ ਹੀ ਨਹੀਂ ਸੀ ਪੈਣੀ।
ਹਾਂਜੀ।
ਮੋਦੀ ਸਾਹਿਬ ਨੇ ਕਿਹਾ ਸੀ ਹਰ ਸਾਲ 2 ਕਰੋੜ ਨੌਕਰੀਆਂ ਦਿਆ ਕਰਾਂਗੇ ਜੇ ਅਸੀਂ ਬਣ ਗਏ।
ਹਾਂਜੀ।
ਦਿੱਤੀਆਂ?
ਨਹੀਂ ਜੀ।
11 ਸਾਲ ਹੋ ਗਏ ਪ੍ਰਧਾਨ ਮੰਤਰੀ ਬਣਿਆ ਮੋਦੀ ਸਾਹਿਬ ਨੂੰ। ਜੇ 2 ਕਰੋੜ ਨੌਕਰੀਆਂ ਹਰ ਸਾਲ ਦਿੰਦੇ, 22 ਕਰੋੜ ਨੂੰ ਸਰਕਾਰੀ ਨੌਕਰੀ ਮਿਲ ਜਾਣੀ ਸੀ ਤੇ ਕਿੱਥੇ ਰਹਿਣ ਜਾਣ ਦੀ ਕਿਸੇ ਨੂੰ ਲੋੜ ਹੀ ਨਹੀਂ ਪੈਣੀ ਸੀ।
ਹਾਂਜੀ। ਹਾਂਜੀ।
ਹੱਦ ਹੋ ਗਈ। ਜੇ ਭਾਰਤ ਦੇ ਵਿੱਚ ਤੰਗੀਆਂ ਨੇ, ਬੇਰੁਜ਼ਗਾਰੀ ਹੈ, ਬੇਕਾਰੀ ਹੈ, ਮੰਦਹਾਲੀ ਹੈ, ਕੰਗਾਲੀ ਹੈ, ਬੁਰੀਆਂ ਹਾਲਤਾਂ ਨੇ, ਤਾਂ ਕਰਕੇ ਮੁੰਡੇ ਕੁੜੀਆਂ ਉਧਰ ਜਾਂਦੇ ਨੇ। ਤੇ ਜੇ ਇਹ ਨਾ ਹੁੰਦੀਆਂ ਤਾਂ ਲੋੜ ਨਹੀਂ ਸੀ ਪੈਣੀ ਜਾਣ ਦੀ। ਤਾਂ ਇਹ ਪੈਦਾ ਕਿਹਨੇ ਕੀਤੇ ਹਾਲਾਤ?
ਹਾਂਜੀ।
ਇਹਨਾਂ ਸਾਰੀਆਂ ਪਾਰਟੀਆਂ ਨੇ।
ਸਰਕਾਰਾਂ ਨੇ। ਹਾਂਜੀ।
ਅੱਜ ਚਾਹੇ ਕਾਂਗਰਸ ਨੱਕ ਨੂੰ ਜਿੱਬ ਲਾਈ ਜਾਏ ਲੰਬੀ ਸਾਰੀ ਕਰਕੇ ਵੀ ਅਸੀਂ ਬੜੇ ਸਹੀ ਆ, ਉਹਨਾਂ ਨੇ ਵੀ ਪਹਿਲਾਂ ਰਾਜ ਕੀਤਾ, ਉਹਨਾਂ ਦੇ ਰਾਜ 'ਚ ਵੀ ਇਹੋ ਕੁਝ ਚੱਲਿਆ, ਹੁਣ ਮੋਦੀ ਦੇ ਰਾਜ 'ਚ ਇਹੋ ਕੁਝ ਹੈ।
ਹਾਂਜੀ। ਹਾਂਜੀ।
ਇੱਥੇ ਭਗਵੰਤ ਮਾਨ ਸਾਹਿਬ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ ਵੀ ਮੈਂ ਨਾ ਕੱਲ ਨੂੰ ਜਿਹੜੇ ਮੁੰਡੇ ਕੁੜੀਆਂ ਅਮਰੀਕਾ ਭੇਜ ਰਿਹਾ ਉਹਨਾਂ ਨੂੰ ਅੱਗੋਂ ਰਿਸੀਵ ਕਰਨ ਵਾਸਤੇ ਅੰਮ੍ਰਿਤਸਰ ਹਵਾਈ ਅੱਡੇ ਤੇ ਜਾਊਂਗਾ। ਹੁਣੇ ਹੁਣੇ ਭਗਵੰਤ ਮਾਨ ਸਾਹਿਬ ਦੀ ਪ੍ਰੈਸ ਕਾਨਫਰੰਸ ਚੱਲ ਰਹੀ ਹੈ।
ਹਾਂਜੀ।
ਮੈਂ ਪੁੱਛਣਾ ਚਾਹਣਾ ਮਾਨ ਸਾਹਿਬ, ਉਹਨਾਂ ਨੂੰ ਰਿਸੀਵ ਕਰਨ ਤਾਂ ਜਾ ਰਹੇ ਹੋ, ਪਰ ਤੁਸੀਂ ਸੋਚੋ 3 ਸਾਲ ਤੁਹਾਨੂੰ ਹੋ ਗਿਆ ਪੰਜਾਬ 'ਚ ਰਾਜ ਕਰਦਿਆਂ। ਤੁਸੀਂ ਕਹਿੰਦੇ ਸੀ ਕਿ ਜੇ ਅਸੀਂ ਆ ਗਏ ਤੇ ਬਾਹਰਲੇ ਦੇਸ਼ਾਂ 'ਚ ਧੱਕੇ ਖਾਣ ਦੀ ਲੋੜ ਨਹੀਂ ਪੈਗੀ। 3 ਸਾਲ ਹੋ ਗਏ, ਦੱਸੋ ਰੁਕੇ ਕਿਉਂ ਨਹੀਂ ਬਾਹਰ ਜਾਣੋਂ?
ਹਾਂਜੀ।
ਜਦੋਂ ਅੱਜ ਭਗਵੰਤ ਮਾਨ ਸਾਹਿਬ ਗੱਲ ਕਰ ਰਹੇ ਸੀ ਤਾਂ ਉਹ ਕਹਿੰਦੇ ਜੀ ਦੇਖੋ ਇਹ ਪੰਜਾਬ 'ਚ ਹੀ ਕਿਉਂ ਜਹਾਜ਼ ਉਤਾਰਦੇ ਨੇ। ਇਹ ਗੱਲ ਠੀਕ ਹੈ। ਭਗਵੰਤ ਮਾਨ ਕਹਿੰਦੇ ਵੀ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ ਨੇ, ਇਹ ਦਿੱਲੀ ਕਿਉਂ ਨਹੀਂ ਜਹਾਜ਼ ਉਤਾਰ ਸਕਦੇ, ਇਹ ਗੁਜਰਾਤ 'ਚ ਕਿਉਂ ਨਹੀਂ ਉਤਾਰ ਸਕਦੇ?
ਹਾਂਜੀ।
ਭਗਵੰਤ ਮਾਨ ਸਾਹਿਬ ਦੀ ਇਹ ਗੱਲ ਠੀਕ ਹੈ, ਹਾਂ ਇਹ ਗੱਲ ਹੋ ਸਕਦੀ ਹੈ। ਪਰ ਉੱਥੇ ਪੱਤਰਕਾਰ ਨੇ ਸਵਾਲ ਪੁੱਛ ਲਿਆ ਭਗਵੰਤ ਮਾਨ ਨੂੰ, ਹੁਣੇ ਹੁਣੇ ਘੰਟਾ ਪਹਿਲਾਂ ਦੀ ਗੱਲ ਹੈ।
ਹਾਂਜੀ। ਹਾਂਜੀ।
ਕਹਿੰਦਾ ਮਾਨ ਸਾਹਿਬ ਤੁਸੀਂ ਇਹੋ ਜਿਹੇ ਹਾਲਾਤ ਕਿਉਂ ਨਹੀਂ ਪੈਦਾ ਕਰਦੇ ਜਿਹਦੇ ਨਾਲ ਬਾਹਰ ਜਾਣ ਦੀ ਲੋੜ ਹੀ ਨਾ ਪਵੇ?
ਹਾਂਜੀ।
ਭਗਵੰਤ ਮਾਨ ਸਾਹਿਬ ਨੇ ਜਵਾਬ ਪਤਾ ਕੀ ਦਿੱਤਾ? ਹੱਦ ਹੋ ਗਈ, ਮੈਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ, ਆਏ ਅੱਡੀ ਤੇ ਘੁੱਕ ਜਾਂਦੇ ਨੇ, ਭਗਵੰਤ ਮਾਨ ਸਾਹਿਬ ਕਹਿੰਦਾ, ਯਾਰ ਇਹ ਸਿਸਟਮ ਜਿਹੜਾ ਨਾ, ਇਹ 2-2.5 ਸਾਲਾਂ 'ਚ ਨਹੀਂ ਮੈਂ ਸੁਧਾਰ ਸਕਦਾ, ਮੈਂ ਇਕੱਲਾ ਕਿਵੇਂ ਸੁਧਾਰ ਦਿਆਂ? ਤੇ ਨਾਲੇ ਕਹਿੰਦੇ ਅਜੇ 2-2.5 ਸਾਲ ਹੀ ਹੋਏ ਨੇ, ਐਡੀ ਛੇਤੀ ਮੈਂ ਕੀ ਕਰ ਦਿਆਂ? ਵਾਹ ਬਈ ਵਾਹ, ਵਾਹ ਮਾਨ ਸਾਹਿਬ, ਸਲੂਟ ਹੈ ਤੁਹਾਨੂੰ ਵੈਸੇ। ਹੈ ਜਦੋਂ ਨਹੀਂ ਸੀ ਬਣੇ ਉਦੋਂ ਤਾਂ ਤੁਸੀਂ ਕਹਿੰਦੇ ਸੀ ਕਿ ਸਾਡੇ ਹੱਥ ਸਰਕਾਰ ਫੜਾਓ, ਇਨਕਲਾਬ ਲਿਆ ਦਿਆਂਗੇ, ਬਦਲਾਅ ਲਿਆ ਦਿਆਂਗੇ। ਵੋਟਾਂ ਤੋਂ ਪਹਿਲਾਂ ਤੁਸੀਂ ਇਹ ਗੱਲਾਂ ਕਹੀਆਂ ਸੀ ਵੀ 2-2.5 3 ਸਾਲਾਂ 'ਚ ਨਹੀਂ ਸਾਥੋਂ ਕੁਝ ਹੋਣਾ, ਕਿਹਾ ਸੀ?
ਨਹੀਂ ਕਿਹਾ।
ਉਹ ਤਾਂ ਕਹਿੰਦੇ ਸੀ ਦਿਨ ਦਿਓ ਕੁਝ ਕੁ, ਅਸੀਂ ਤੁਹਾਨੂੰ ਵਿਖਾ ਦਿਆਂਗੇ।
ਹਾਂਜੀ।
ਉਦੋਂ ਤਾਂ 5 ਮਿੰਟ 'ਚ ਐਮਐਸਪੀ ਦਿੰਦੇ ਹੁੰਦੇ ਸੀ ਤੁਸੀਂ ਕਿਸਾਨਾਂ ਨੂੰ, ਬੀਬੀ ਅਨਮੋਲ ਗਗਨ ਮਾਨ ਹੋਰੀ। ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਮੈਂ 2-2.5 ਸਾਲਾਂ 'ਚ ਕੀ ਕਰ ਦਿਆਂ। ਮਾਨ ਸਾਹਿਬ 2-2.5 ਨਹੀਂ, 3 ਸਾਲ ਹੋ ਗਿਆ, ਅੱਧੇ ਨਾਲੋਂ ਵੱਧ ਟਾਈਮ ਮਾਨ ਜੀ ਤੁਹਾਡਾ ਬੀਤ ਗਿਆ। ਹੁਣ ਤੁਹਾਡੀ ਪਾਰਟੀ ਤੁਹਾਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹੁਣ ਨੂੰ ਵੀ ਫਿਰਦੀ ਆ, ਪਰ ਅੱਜ ਤੁਸੀਂ ਇਹ ਕਹਿ ਰਹੇ ਹੋ ਵੀ ਮੈਂ ਐਡੀ ਛੇਤੀ ਕੀ ਕਰ ਦਿਆਂ। ਫਿਰ ਉਹ ਇਨਕਲਾਬ, ਉਹ ਬਦਲਾਅ, ਉਹ ਕ੍ਰਾਂਤੀ, ਉਹ ਕਿੱਧਰ ਗਈ? ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਿਰਫ ਪੰਜਾਬੀ ਬਣ ਕੇ ਔਰ ਸਿਰਫ ਆਮ ਜਨਤਾ ਬਣ ਕੇ ਮੇਰੀ ਗੱਲ ਸਮਝ ਆਉਣੀ ਹੈ। ਜੇ ਕਿਸੇ ਪਾਰਟੀ ਦੇ ਇੱਥੇ ਅਸੀਂ ਜਦੋਂ ਕੜਛੇ ਚਮਚੇ ਬਣ ਜਾਂਦੇ ਆ, ਉਦੋਂ ਫਿਰ ਗੱਲ ਸਮਝ ਨਹੀਂ ਆਉਂਦੀ। ਭਗਵੰਤ ਮਾਨ ਸਾਹਿਬ ਦੀ ਮਜਬੂਰੀ ਹੈ, ਸਮਝਦੇ ਹੋ ਸਭ ਕੁਝ ਨੇ, ਪਰ ਹੁਣ ਜਦੋਂ ਸਿਸਟਮ ਉਹਨਾਂ ਨੂੰ ਕਰਨ ਨਹੀਂ ਦਿੰਦਾ। ਹੁਣ ਅੱਜ ਭਗਵੰਤ ਮਾਨ ਸਾਹਿਬ ਕਹਿੰਦੇ ਸਿਸਟਮ ਹੀ ਐਸਾ ਹੋ ਗਿਆ। ਠੀਕ ਹੈ, ਸਿਸਟਮ ਐਸਾ ਹੋ ਗਿਆ, ਪਰ ਸਿਸਟਮ ਨੂੰ ਠੀਕ ਕਿਹਨੇ ਕਰਨਾ? ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ ਵੀ
ਸਰਕਾਰਾਂ ਨੇ, ਪਾਰਟੀਆਂ ਨੇ।
ਜਦੋਂ ਤੱਕ ਸਿਸਟਮ ਨਹੀਂ ਬਦਲਿਆ ਜਾਂਦਾ, ਜਦੋਂ ਤੱਕ ਨੀਤੀਆਂ ਨਹੀਂ ਬਦਲੀਆਂ ਜਾਂਦੀਆਂ, ਉਦੋਂ ਤੱਕ ਕੋਈ ਫਰਕ ਨਹੀਂ ਪੈਣਾ। ਇਹ ਤਾਂ ਪਹਿਲਾਂ ਹੀ ਕਹਿੰਦੇ ਅਸੀਂ।
ਹਾਂਜੀ।
ਸੋ ਅੱਜ ਮੋਦੀ ਸਾਹਿਬ ਵਿਦੇਸ਼ ਗਏ ਨੇ, ਕੱਖ ਨਹੀਂ ਕਰ ਸਕੇ। ਹੈਰਾਨਗੀ ਦੀ ਗੱਲ ਆ, ਦੁਨੀਆ ਦੇਖ ਰਹੀ ਆ। ਜਦੋਂ ਹੱਥਕੜੀਆਂ ਬੇੜੀਆਂ ਲਾ ਕੇ ਅਮਰੀਕਾ ਨੇ ਭੇਜਿਆ ਨਾ ਪਿਛਲਾ ਜਹਾਜ਼ ਪਹਿਲਾਂ ਵਾਲਾ, ਤੇ ਜਸ਼ਨ ਪੂਰੀ ਦੁਨੀਆ 'ਚੋਂ ਲੋਕਾਂ ਨੇ ਵਿਰੋਧ ਕੀਤਾ।
ਹਾਂਜੀ। ਹਾਂਜੀ।
ਹੋਰ ਕਿੰਨੇ ਦੇਸ਼ਾਂ ਨੇ ਕਿਹਾ ਵੀ ਗਲਤ ਕਰ ਰਿਹਾ ਅਮਰੀਕਾ।
ਹਾਂਜੀ।
ਤੇ ਸਾਡੀ ਸਰਕਾਰ ਮੋਦੀ ਸਾਹਿਬ ਹੋਰਾਂ ਦੀ ਪਾਰਟੀ ਦਾ ਮੂੰਹ ਟੁੱਟ ਜੇ,
ਉਹ ਸਵਾਗਤ ਕਰ ਰਹੇ ਆ ਉਹਨਾਂ ਦੀਆਂ ਇਹ ਨੀਤੀਆਂ ਦਾ।
ਇਹਨਾਂ ਨੇ ਇੱਕ ਵਾਰ ਨਹੀਂ ਕਿਹਾ ਸਾਰੀ ਬੀਜੇਪੀ ਨੇ ਵੀ ਯਾਰ ਇਹ ਤਾਂ ਗਲਤ ਆ, ਹੱਥ ਕੜੀਆਂ ਬੇੜੀਆਂ ਤਾਂ ਨਹੀਂ।
ਹਾਂਜੀ।
ਨਾ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ, ਨਾ ਮੋਦੀ ਸਾਹਿਬ ਨੇ, ਨਾ ਗ੍ਰਹਿ ਮੰਤਰੀ ਨੇ, ਕੋਈ ਨਹੀਂ ਬੋਲਿਆ। ਔਰ ਮੈਂ ਦਾਅਵਾ ਕਰਦਾ ਜੇ ਕਿਸੇ ਹੋਰ ਪਾਰਟੀ ਦੀ ਸੈਂਟਰ 'ਚ ਸਰਕਾਰ ਹੁੰਦੀ ਨਾ, ਇਹਨਾਂ ਨੇ ਸੰਘ ਬਿਠਾ ਲੈਣੇ ਸੀ ਬੋਲ ਬੋਲ ਕੇ।
ਹਾਂਜੀ।
ਔਰ ਜਿਵੇਂ ਅੱਜ ਕਾਂਗਰਸ ਰੌਲਾ ਪਾ ਰਹੀ ਹੈ, ਜੇ ਕਾਂਗਰਸ ਦੀ ਸਰਕਾਰ ਹੁੰਦੀ ਉਹਨੇ ਚੁੱਪ ਹੋਣਾ ਸੀ ਇਹਨਾਂ ਵਾਂਗੂ।
ਹਾਂਜੀ।
ਦੇਖੋ ਸਿੱਧੀ ਗੱਲ ਆ, ਜਿੰਨਾ ਕੁਝ ਇਹ ਬੋਲਦੇ ਨੇ ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਲਈ ਬੋਲਦੇ ਨੇ, ਵਰਨਾ ਜਿਹੜਾ ਬਣ ਜਾਂਦਾ ਉਹ ਫਿਰ ਕੱਖ ਨਹੀਂ ਬੋਲਦਾ।
ਹਾਂਜੀ। ਹਾਂਜੀ।
ਸੋ ਅੱਜ ਭਗਵੰਤ ਮਾਨ ਸਾਹਿਬ ਦੀ ਪਾਰਟੀ ਤੇ ਵੀ ਸਵਾਲ ਨੇ, 3 ਸਾਲ ਹੋ ਗਏ ਮੁੰਡੇ ਕੁੜੀਆਂ, ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਜਿਹੜੇ ਬਾਹਰ ਜਾਂਦੇ ਨੇ ਉਹ ਜਾਣੇ ਬੰਦ ਹੋ ਜਾਣਗੇ, ਜਿਹੜੇ ਗਏ ਨੇ ਉਹ ਵਾਪਸ ਆਉਣਗੇ।
ਆਉਣਗੇ।
ਤੇ ਭਗਵੰਤ ਮਾਨ ਸਾਹਿਬ ਇਹ ਵੀ ਕਹਿੰਦਾ ਸੀ ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਿਆ ਕਰਨਗੇ ਪੰਜਾਬ 'ਚ। ਵਾਹ ਜੀ ਵਾਹ, ਇੱਕ ਤਾੜੀ ਮਾਰ ਦਿਓ ਮਿੱਤਰੋ ਭਗਵੰਤ ਮਾਨ ਸਾਹਿਬ ਦੇ ਨਾਂ ਤੇ। ਕਮਾਲ ਹੈ, ਪਹਿਲਾਂ ਹੋਰ ਅੱਜ ਹੋਰ। ਅੱਜ ਕਹਿੰਦੇ ਨੇ 2-2.5 ਸਾਲਾਂ 'ਚ ਮੈਂ ਕੀ ਬਦਲ ਦਿਆਂ, ਐਡੀ ਛੇਤੀ ਸਿਸਟਮ ਨਹੀਂ ਬਦਲਦਾ। ਵਾਹ ਭਗਵੰਤ ਮਾਨ ਜੀ ਵਾਹ, ਕਮਾਲ ਹੈ। ਪਹਿਲਾਂ ਤੁਸੀਂ ਇਹ ਗੱਲਾਂ ਕਿਉਂ ਨਹੀਂ ਸੀ ਕਹੀਆਂ? ਦੇਖੋ ਸਿੱਧੀ ਗੱਲ ਆ, ਸਾਨੂੰ ਤਾਂ ਚਾਹੀਦਾ ਉਹੀ ਭਗਵੰਤ ਮਾਨ ਜਿਹੜਾ 2022 ਤੋਂ ਪਹਿਲਾਂ ਹੁੰਦਾ ਸੀ, ਜਿਹਨੂੰ ਸਾਰੇ ਮੁੱਦੇ ਦਿਖਦੇ ਸੀ, ਜਿਹਨੂੰ ਇਹ ਲੱਗਦਾ ਸੀ ਕਿ ਮੈਂ ਤਾਂ ਇਨਕਲਾਬ ਲਿਆ ਦੂੰ, ਮੈਂ ਤਾਂ ਕ੍ਰਾਂਤੀ ਲਿਆ ਦੂੰ, ਮੈਂ ਤਾਂ ਆਹ ਕਰ ਦੂੰ, ਮੈਂ ਤਾਂ ਉਹ ਕਰ ਦੂੰ। ਭਗਵੰਤ ਮਾਨ ਸਾਹਿਬ, ਤੁਸੀਂ ਕਹਿੰਦੇ ਹੋ 2, 2.5, 3 ਸਾਲਾਂ 'ਚ ਮੈਂ ਕੀ ਕਰਦਾ, 3 ਸਾਲ ਬੀਤ ਗਏ ਨੇ, ਤੁਹਾਡੀ ਪਾਰਟੀ ਨੇ ਥੋੜੇ ਦਿਨਾਂ 'ਚ ਤੁਹਾਨੂੰ ਲਾਹ ਦੇਣਾ। ਹਾਂ, ਤੇ ਉਦੋਂ ਬਾਅਦ ਫੇਰ ਤੁਸੀਂ ਕਹਿਣ ਲੱਗ ਪੈਣਾ ਵੀ ਆਹ ਕਿਉਂ ਨਹੀਂ ਹੋਇਆ, ਉਹ ਕਿਉਂ ਨਹੀਂ।
ਕਿਉਂ ਨਹੀਂ ਹੋਇਆ। ਹਾਂਜੀ।
ਅਗਲੀ ਵਾਰ ਪੰਜਾਬੀਆਂ ਨੇ ਨਾ, ਵੈਸੇ ਰਾਹ ਕੋਈ ਨਹੀਂ ਲੱਭਦਾ, ਅੱਕੇ ਅਕਾਲੀਆਂ ਤੋਂ ਵੀ ਨੇ, ਅੱਕੇ ਕਾਂਗਰਸ ਤੋਂ ਵੀ ਨੇ ਪੰਜਾਬੀ, ਬੀਜੇਪੀ ਦਾ ਊਂ ਹੀ ਪਤਾ ਸਾਰਿਆਂ ਨੂੰ, ਪੰਜਾਬ 'ਚ ਤਾਂ ਪਤਾ, ਬਾਕੀ ਭੁਲੇਖਾ ਖਾ ਜਾਂਦੇ ਨੇ ਕਿਉਂਕਿ ਉਹ ਬੜੀ ਹੋਰ ਤਰ੍ਹਾਂ ਦੀ ਪੋਲਿਟਿਕਸ ਖੇਡ ਜਾਂਦੇ ਨੇ। ਪਰ 2027 'ਚ ਨਾ ਭਗਵੰਤ ਮਾਨ ਜੀ, ਆਹ ਗੱਲਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਵੀ 2, 2.5, 3 ਸਾਲਾਂ 'ਚ ਹੁਣ ਅਸੀਂ ਕੀ ਕਰ ਦਈਏ, ਇਹਨਾਂ ਗੱਲਾਂ ਨੇ ਤੁਹਾਨੂੰ ਐਸਾ ਮਾਂਜਾ ਮਰਾਉਣਾ ਨਾ, ਯਾਦ ਕਰਿਓ ਤੁਸੀਂ।
ਹਾਂਜੀ।
ਅਕਾਲੀ ਦਲ ਵਾਲੀ ਹਾਲਤ ਕਰਾਉਣੀ ਤੁਹਾਡੀ। ਅੱਜ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ 2-2.5 ਸਾਲਾਂ 'ਚ ਅਸੀਂ ਕੀ ਕਰ ਦਈਏ।
ਹਾਂਜੀ।
ਦੇਖੋ ਭਗਵੰਤ ਮਾਨ ਜੀ, ਕਰਨਾ ਚਾਹੋ ਤਾਂ ਬੜਾ ਕੁਝ ਹੋ ਸਕਦਾ ਹੈ।
ਹਾਂਜੀ।
ਉਹਦੇ ਲਈ ਤੁਹਾਡੀ ਪਾਰਟੀ ਦੀ ਨੀਤੀ, ਪਾਰਟੀ ਦੀ ਵਿਚਾਰਧਾਰਾ, ਪਾਰਟੀ ਦੇ ਵਿੱਚ ਬੜਾ ਕੁਝ ਬਦਲਣਾ ਪੈਣਾ। ਪਾਰਟੀ ਚਾਹੇਗੀ ਤੇ ਬੜਾ ਕੁਝ ਹੋ ਸਕਦਾ ਹੈ।
ਹਾਂਜੀ।
ਸੋ ਬਾਕੀ ਆਪਾਂ ਆਪਣੇ ਦਰਸ਼ਕਾਂ ਤੇ ਛੱਡ ਦਿੰਦੇ ਹਾਂ, ਤੁਸੀਂ ਕੀ ਕਹਿੰਦੇ ਹੋ? ਤੁਸੀਂ ਆਪਣਾ ਕਮੈਂਟ ਲਿਖ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।
ਸ਼ੁਕਰੀਆ।